ਦੋਸਤੋ, Sukhwinder Singh calcutta ਸੈਣਾ, ਜੋ ਕਿ ਸਾਬਕਾ ਸਰਪੰਚ ਨੇ ਸੈਣਾ ਪਿੰਡ ਦੇ, ਅਤੇ ਉਹਨਾਂ ਦੇ ਕਤਲਕਾਂਡ ਮਾਮਲੇ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਸ ਵੀਡੀਓ ਦੇ ਵਿੱਚ ਇੱਕ ਬੰਦਾ ਲਾਈਵ ਆਉਂਦਾ ਆ ਸੁਖਵਿੰਦਰ ਸਿੰਘ ਦੇ ਜਸਟ ਕਤਲ ਤੋਂ ਬਾਅਦ, ਜਿਸ ਦਾ ਕਿ ਨਾਮ ਜਿੰਦਰ ਗਿੱਲ ਦੱਸਿਆ ਜਾ ਰਿਹਾ ਹੈ, ਜੋ ਕਿ ਇਸ ਕੇਸ ਦੇ ਵਿੱਚ ਨਾਮਜ਼ਦ ਵੀ ਕੀਤੇ ਗਏ ਨੇ। ਇੱਕ ਵਾਰੀ ਤੁਸੀਂ ਇਹ ਵੀਡੀਓ ਦੇਖੋ।
ਮੈਨੂੰ ਲਾਈਵ ਲੂਵ ਹੋਣਾ ਹੋਣਾ ਨਹੀਂ ਆਉਂਦਾ।
ਆਈ ਮੜਾ ਆਧਾਰ ਕੇ।
ਅੱਛਾ, ਤੇ ਲਾਈਵ ਹੋਣਾ ਨਹੀਂ ਆਉਂਦਾ, ਠੀਕ ਹੈ। ਇਹ ਭੈਣ ਚੋਦ ਨੇ ਠੂਠਾ ਫੜਾਤਾ ਸੀ ਹੱਥ 'ਚ, ਯਾਰ ਦੋਸਤ ਜ਼ਰੂਰ ਸੀਗਾ, ਝਾਕਦੇ ਨੇ ਇਹਦੇ ਨੂੰ। ਤੇ ਇਹਨੇ ਮਾਦਰ ਚੋਦ ਨੇ ਯਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ ਕੋਈ। ਭੈਣ ਚੋ ਬਹੁਤ ਟਾਈਮ ਇਹਨੂੰ ਸਮਝਾਇਆ ਹਟਾਇਆ ਵੀ ਓਏ ਹਟ ਜਾ, ਹਟ ਜਾ ਕਾਹਨੂੰ।
ਇਹ ਲਾਈਵ ਆ ਜਿਹੜਾ ਕਿ ਵਾਇਰਲ ਹੋ ਰਿਹਾ ਹੈ ਜਿੰਦਰ ਗਿੱਲ ਦਾ ਸੋਸ਼ਲ ਮੀਡੀਆ ਦੇ ਉੱਤੇ, ਜੋ ਕਿ ਨਾਮਜ਼ਦ ਨੇ Sukhwinder Singh calcutta ਦੇ ਕੇਸ ਦੇ ਵਿੱਚ। ਅਤੇ ਇਸ ਦੇ ਵਿੱਚ ਤੁਹਾਨੂੰ ਕੀ ਸੁਣਾਈ ਦਿੱਤਾ ਹੈ ਲਾਈਵ ਦੇ ਵਿੱਚ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਬਹੁਤ ਸਾਰੀਆਂ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ।